ਮੁੱਖ ਮੰਤਰੀ ਦਾ ਕੰਮ ਹੁੰਦਾ ਹੈ ਮੁੱਦਿਆਂ ਤੇ ਗੱਲ ਕਰਨੀ, ਲੋਕਾਂ ਦੇ ਹੱਲ ਕਰਾਉਣੇ, ਉਹਨਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਨੇ ਉਹ ਪੂਰੇ ਕਰਨੇ। ਅਸੀਂ ਇਕੱਲੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਗੱਲ ਨਹੀਂ ਕਰ ਰਹੇ, ਅਸੀਂ ਭਾਰਤ ਦੇ ਸਾਰੇ ਹੀ ਮੁੱਖ ਮੰਤਰੀਆਂ ਦੀ ਗੱਲ ਕਰ ਰਹੇ ਹਾਂ ਜੋ ਆਪੋ ਆਪਣੇ ਰਾਜਾਂ ਦੇ ਵਿੱਚ ਮੁੱਖ ਮੰਤਰੀ ਨੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕਰ ਰਹੇ ਨੇ। ਮੁੱਦੇ ਸੁਲਝਾਉਣ ਦੀ ਬਜਾਏ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਹੈ, ਉਹਨਾਂ ਨੂੰ ਹੋਰ ਬੜ੍ਹਾਵਾ ਦਿੱਤਾ ਜਾ ਰਿਹਾ ਹੈ ਕਿ ਲੋਕ ਇਸ ਉੱਤੇ ਰਿਐਕਟ ਕੀ ਕਰਦੇ ਨੇ, ਯਾਨੀ ਕਿ ਡੂਮਣੇ ਨੂੰ ਹੱਥ ਲਾ ਲਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann। Bhagwant Mann ਨੇ ਪੱਟ ਤੇ ਥਾਪੀ ਕਿਉਂ ਮਾਰੀ, ਕਿਉਂ ਚੈਲੰਜ ਕੀਤਾ ਪੰਜਾਬ ਦੇ ਕਿਸਾਨਾਂ ਨੂੰ? ਭਈ ਤੁਸੀਂ ਧਰਨਿਆਂ ਦੇ ਨਾਂ ਉੱਤੇ ਰਾਜਨੀਤੀ ਕਰਦੇ ਹੋ, ਧਰਨਿਆਂ ਦੇ ਨਾਮ ਉੱਤੇ ਤੁਸੀਂ ਕਰੋੜਾਂ ਰੁਪਏ ਕਮਾਏ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਮੈਨੂੰ ਪਤਾ ਹੈ ਕਿਹੜੀ ਜਥੇਬੰਦੀ ਦੇ ਆਗੂ ਦਾ ਕਿਹੜੇ ਹਸਪਤਾਲ ਦੇ ਵਿੱਚ ਹਿੱਸਾ ਹੈ, ਕਿਹੜਾ ਉਸਨੇ ਪੈਟਰੋਲ ਪੰਪ ਬਣਾਇਆ ਹੈ, ਕਿਹੜਾ ਉਸਨੇ ਇੱਕ ਵੱਡਾ 5 ਸਟਾਰ ਵਰਗਾ ਹੋਟਲ ਬਣਾ ਲਿਆ ਹੈ ਧਰਨਿਆਂ ਤੋਂ ਪੈਸਾ ਇਕੱਠਾ ਕਰਕੇ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪਹਿਲਾਂ ਹੀ ਵਾਰਨਿੰਗ ਦੇ ਦਿੱਤੀ ਗਈ ਸੀ ਜਦੋਂ BMBB ਦੇ ਮੁੱਦੇ ਤੇ ਗੱਲ ਹੋਈ ਸੀ। ਭਾਖੜਾ ਡੈਮ ਤੇ ਗਏ ਅਤੇ ਉੱਥੇ ਕਿਹਾ ਕਿ ਹੁਣ ਪੰਜਾਬ ਦੇ ਕਿਸਾਨ ਪੰਜਾਬ ਦੇ ਪਾਣੀਆਂ ਬਾਰੇ ਕਿਉਂ ਨਹੀਂ ਬੋਲਦੇ, ਇਹਨਾਂ ਨੂੰ ਏਸੀ ਟਰਾਲੀਆਂ ਚਾਹੀਦੀਆਂ ਨੇ, ਇਹਨਾਂ ਨੂੰ ਖਾਣ ਪੀਣ ਚੰਗਾ ਚਾਹੀਦਾ ਹੈ, ਇਹ ਧੁੱਪ ਨਹੀਂ ਸਹਿ ਸਕਦੇ, ਇਹ ਹੁਣ VIP ਹੋ ਗਏ ਨੇ। ਤੇ ਕਹਿੰਦਾ ਸਮਾਂ ਆਉਣ ਦਿਓ, ਆਉਣਾ ਤੇ ਇਹਨਾਂ ਨੇ ਮੇਰੇ ਕੋਲ ਹੀ ਹੈ, ਫਿਰ ਦੱਸਾਂਗਾ। ਉਸ ਤੋਂ ਬਾਅਦ ਸਾਰੀ ਗੱਲ ਜਿਹੜੀ ਹੈ ਉਹ ਚੁੱਪ ਹੋ ਗਈ, ਕਿਸੇ ਨੇ ਰਿਐਕਟ ਨਾ ਕੀਤਾ। ਕੁਝ ਜਥੇਬੰਦੀਆਂ ਦੇ ਆਗੂਆਂ ਨੇ ਰਿਐਕਟ ਕੀਤਾ, ਉਸ ਤੋਂ ਬਾਅਦ ਸਾਰੀ ਗੱਲ ਜਿਹੜੀ ਹੈ ਉਹ ਮਾਮਲਾ ਜਿਹੜਾ ਸੁਲਝਾ ਲਿਆ ਗਿਆ। ਹਾਲਾਂਕਿ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਮੰਤਰੀਆਂ ਅਤੇ ਵਿਧਾਇਕਾਂ ਦਾ, ਲੇਕਿਨ ਜਿਸ ਤਰ੍ਹਾਂ ਹੁਣ ਫਿਰ ਦੁਬਾਰਾ ਪੱਟ ਤੇ ਥਾਪੀ ਮਾਰੀ ਗਈ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਕਿ ਆਜੋ ਮੇਰੇ ਨਾਲ ਲਾਈਵ ਡਿਬੇਟ ਕਰੋ, ਲਾਈਵ ਡਿਬੇਟ ਕਰਕੇ ਤੁਹਾਨੂੰ ਦੱਸਾਂਗਾ ਕਿੱਥੋਂ ਤੁਹਾਨੂੰ ਪੈਸਾ ਆਉਂਦਾ ਹੈ, ਕਿਵੇਂ ਤੁਸੀਂ ਪੈਸਾ ਇਕੱਠਾ ਕਰਦੇ ਹੋ ਅਤੇ ਉਸ ਪੈਸੇ ਦੇ ਨਾਲ ਤੁਸੀਂ ਕਿਹੜੀ ਕਿਹੜੀ ਜਾਇਦਾਦ, ਕਿਹੜੇ ਕਿਹੜੇ ਹੋਟਲ, ਹਸਪੀਟਲ, ਪੈਟਰੋਲ ਪੰਪ ਬਣਾਏ ਨੇ, ਉਹ ਤੁਹਾਡੇ ਮੈਂ ਖੁਲਾਸੇ ਕਰਾਂਗਾ, ਤੁਹਾਨੂੰ ਯਾਨੀ ਕਿ ਉਧੇੜ ਕੇ ਰੱਖ ਦਿਆਂਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ। ਕਿਉਂਕਿ ਤੁਹਾਡੇ ਵੱਲੋਂ ਰੇਲ ਗੱਡੀਆਂ ਰੋਕੀਆਂ ਜਾਂਦੀਆਂ ਨੇ, ਬੱਸਾਂ ਰੋਕੀਆਂ ਜਾਂਦੀਆਂ ਨੇ, ਹਾਈਵੇ ਜਾਮ ਕੀਤੇ ਜਾਂਦੇ ਨੇ ਤੇ ਦੂਸਰੇ ਪਾਸੇ ਮੰਤਰੀਆਂ ਅਤੇ ਵਿਧਾਇਕਾਂ ਦੇ ਇਵਨ ਦੋ ਥਾਣੇ ਅਤੇ ਡੀਸੀ ਸਾਹਿਬਾਨ, ਕਾਨੂੰਗੋ ਜਾਂ ਐਸਡੀਐਮ ਦੇ ਦਫ਼ਤਰਾਂ ਦੇ ਵੀ ਘਿਰਾਓ ਕੀਤੇ ਜਾਂਦੇ ਨੇ। ਉਹ ਕਹਿੰਦੇ ਇੱਦਾਂ ਤੇ ਨਹੀਂ ਗੱਲ ਬਣਨੀ, ਸਾਹਮਣੇ ਆਓ, ਸਾਹਮਣੇ ਹੋ ਕੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ।
ਲੇਕਿਨ ਪੱਟ ਤੇ ਥਾਪੀ ਮਾਰੀ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਕਿਤੇ ਨਾ ਕਿਤੇ ਜਾ ਕੇ ਮਹਿੰਗੀ ਪੈ ਗਈ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮੁੱਖ ਮੰਤਰੀ ਦਾ ਕੰਮ ਹੁੰਦਾ ਹੈ ਲੋਕਾਂ ਦੀਆਂ ਮੁਸ਼ਕਲਾਂ ਸੁਣਨਾ, ਉਹਨਾਂ ਦੇ ਮੁੱਦਿਆਂ ਨੂੰ ਹੱਲ ਕਰਨਾ, ਕਿਉਂਕਿ ਲੋਕਾਂ ਨੂੰ ਜਿਹੜੇ ਤੁਸੀਂ ਵਾਅਦੇ ਕੀਤੇ ਨੇ, ਲੋਕ ਉਹ ਚਾਹੁੰਦੇ ਨੇ ਕਿ ਉਹ ਵਾਅਦੇ ਪੂਰੇ ਹੋਣ, ਚਾਹੇ ਉਹ ਵਾਅਦਾ ਹੋਵੇ ਐਮਐਸਪੀ ਦਾ, ਚਾਹੇ ਵਾਅਦਾ ਹੋਵੇ ਉਹ ਬੇਰੁਜ਼ਗਾਰੀ ਦਾ, ਤੇ ਚਾਹੇ ਉਹ ਵਾਅਦਾ ਹੋਵੇ ਬਜ਼ੁਰਗਾਂ ਦੀ ਪੈਨਸ਼ਨ ਦਾ, ਤੇ ਚਾਹੇ ਵਾਅਦਾ ਹੋਵੇ ਪੰਜਾਬ ਦੇ ਪਾਣੀਆਂ ਦਾ, ਤੇ ਭਾਵੇਂ ਵਾਅਦਾ ਹੋਵੇ ਪੰਜਾਬ ਦੇ ਧਾਰਮਿਕ ਮੁੱਦਿਆਂ ਦਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਅੱਗ ਵਾਂਗੂ ਸੁਲਗੇ ਸੀ। ਲੇਕਿਨ ਤੁਸੀਂ ਉਹ ਸਾਰਿਆਂ ਮਾਮਲਿਆਂ ਉੱਤੇ ਬੈਠ ਕੇ ਤੁਸੀਂ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕਰ ਰਹੇ ਹੋ। ਅੱਜ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਵੀ ਪੱਟ ਤੇ ਥਾਪੀ ਮਾਰ ਦਿੱਤੀ ਗਈ ਹੈ। ਕਹਿੰਦੇ ਨੇ ਸਮਾਂ ਤੇਰਾ, ਥਾਂ ਤੇਰੀ ਤੇ ਧਮਾਕਾ ਸਾਡਾ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ Bhagwant Mann ਨੇ ਸੋਚਿਆ ਸੀ ਕਿ ਜਿਸ ਤਰ੍ਹਾਂ ਮੈਂ ਕੈਪਟਨ ਅਮਰਿੰਦਰ ਸਿੰਘ ਅਤੇ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਚੈਲੰਜ ਕੀਤਾ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਤੇ ਸੋਚਿਆ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਵਾਂਗ ਤੇ ਸੁਖਬੀਰ ਸਿੰਘ ਬਾਦਲ ਵਾਂਗ ਇਹ ਸਾਰੇ ਮੈਦਾਨ ਛੱਡ ਜਾਣਗੇ। ਲੇਕਿਨ ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਨਾਸਾਂ ਦੇ ਵਿੱਚ ਧੂੰਆਂ ਦਵਾ ਦਿੱਤਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ। ਭਾਈ ਉਹ ਤੁਸੀਂ ਤਾਂ ਸੂਬੇ ਦੇ ਮੁੱਖ ਮੰਤਰੀ ਹੋ, ਤੁਹਾਡੇ ਕੋਲ ਕੌਣ ਡਰਦਾ ਹੈ? ਹਾਲਾਂਕਿ ਪਿੰਡਾਂ ਦੇ ਵਿੱਚ ਜਿੰਨਾ ਕੁ ਵਿਰੋਧ ਹੋ ਰਿਹਾ ਹੈ, ਇਵਨ ਤੋਂ ਇਹ ਵੀ ਚੈਲੰਜ ਕੀਤਾ ਜਾ ਰਿਹਾ ਹੈ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਕਿ ਭਾਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਨੇੜੇ ਹੈ, ਤੁਸੀਂ ਦੋ ਦੋ ਕੁੜਤੇ ਲੈ ਕੇ ਆਇਓਗੇ, ਇੱਕ ਤਾਂ ਕੁੜਤਾ ਪਾੜ ਕੇ ਤੁਹਾਡੇ ਗਲ ਦੇ ਵਿੱਚ ਪਾ ਦੇਣਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਆਪਣੀ ਪਾਰਟੀ ਦੇ ਖਿਲਾਫ ਨੇ ਜਾਂ ਉਹ ਚਾਹੁੰਦੇ ਨੇ ਕਿ 2027 ਤੋਂ ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਖਤਮ ਹੋ ਜਾਵੇ? ਇਧਰ ਜੋਗਿੰਦਰ ਸਿੰਘ ਉਗਰਾਹਾਂ ਅਤੇ ਉਸ ਦੇ ਸਾਥੀਆਂ ਵੱਲੋਂ ਵੀ ਪੱਟ ਤੇ ਥਾਪੀ ਮਾਰ ਦਿੱਤੀ ਗਈ ਹੈ। ਆਜੋ, ਅਸੀਂ ਤੁਹਾਡੇ ਨਾਲ ਲਾਈਵ ਡਿਬੇਟ ਕਰਨ ਨੂੰ ਰੈਡੀ ਹਾਂ। ਧੰਨਵਾਦ।